ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਮਿਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ 1 ਕਰੋੜ ਦਾ ਦਿੱਤਾ ਚੈੱਕ ਨਾਲੇ ਸ਼ੁਭਕਰਨ ਦੀ ਛੋਟੀ ਭੈਣ ਨੂੰ ਪੰਜਾਬ ਪੁਲਿਸ ਦੇ ਵਿੱਚ ਦਿੱਤੀ ਨੌਕਰੀ ਜੀ ਹਾਂ ਪਿਛਲੇ ਦਿਨੀੜਾ ਕਿਸਾਨ ਅੰਦੋਲਨ ਦੇ ਦੌਰਾਨ ਇੱਕ ਲੜਕਾ ਜੋ ਕਿ 20-22 ਸਾਲ ਦਾਗਾ ਸੀ ਸ਼ੁਭਕਰਮ ਨਾਮ ਦਾ ਉਹਦੀ ਜੜੀ ਗਈ ਆ ਤੇ ਸ਼ਹੀਦ ਹੋ ਚੁੱਕਾ ਸੀ ਕਿਸਾਨ ਅੰਦੋਲਨ ਦੇ ਵਿੱਚ ਜਿੱਤੋਂ ਬਾਅਦ ਮਾਫਲਾ ਕਾਫੀ ਪੱਕ ਚੁੱਕਾਗਾ ਸੀ ਬਹੁਤ ਸਾਰੀ ਸਿਆਸਤਦਾਨਾਂ ਦੇ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਗਿਆ ਸੀ ਕਿਸਾਨਾਂ ਵੱਲੋਂ ਵੀ ਕਾਫੀ ਇਸ ਮੁੱਦੇ ਨੂੰ ਡਗਾ ਸੀ ਹਾਈਲਾਈਟ ਕੀਤਾ ਗਿਆ ਸੀ ਕਿ ਹੁਣ ਸਰਕਾਰ ਵੱਲੋਂ ਉਸ ਨੌਜਵਾਨ ਦੇ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਗੀ ਰਾਸ਼ੀ ਉਹ ਚੈੱਕ ਰਾਈਂ ਦੇ ਦਿੱਤੀ ਗਈ ਹੈ ਉਹ ਨਾਲ ਦੇ ਨਾਲ ਪਰਿਵਾਰ ਦਾ ਗੁਜ਼ਰਬਾਚਾ ਚਲਾਉਣ ਲਈ ਛੋਟੀ ਭੈਣ ਨੂੰ ਪੰਜਾਬ ਪੁਸ ਦੀ ਨੌਕਰੀ ਜਿਹੜੀ ਗੀ ਹੈ ਦਿੱਤੀ ਜਾ ਰਹੀ ਹੈ ਤੁਹਾਨੂੰ ਕਿਵੇਂ ਦਾ ਲੱਗਾ ਇਹ ਫੈਸਲਾ ਸardar ਭਗਵੰਤ ਸਿੰਘ ਮਾਨ ਦਾ ਮੁੱਖ ਮੰਤਰੀ ਪੰਜਾਬ ਦਾ ਆਪਣੇ ਕਮੈਂਟ ਔਰ رائے ਜ਼ਰੂਰ ਮੈਸੇਜ ਵਿੱਚ ਕਰਿਓ ਅੱਜ ਦੀ ਮੀਟਿੰਗ ਜਿਹੜੀ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਸੀ ਨੌਜਵਾਨ ਉਹਦਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ ਵੀ 1 ਕਰੋੜ ਦਾ ਚੈੱਕ ਦੇਵਾਂਗੇ ਉਹਦੇ ਜਿਹੜੀ ਸਿਸਟਰ ਆ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ ਸੋ ਉਹਦੇ ਵਾਸਤੇ ਅੱਜ ਜਿਹੜੀ ਮੀਟਿੰਗ ਹੋਈ ਹੈ ਸੀਐਮ ਸਾਹਿਬ ਦੇ ਨਾਲ ਸੋ ਸੀਐਮ ਸਾਹਿਬ ਨੇ ਉਹ ਜਿਹੜਾ 1 ਕਰੋੜ ਦਾ ਚੈੱਕ ਜਿਹੜਾ ਉਹ ਅੱਜ ਦੇ ਦਿੱਤਾ ਹੈ ਜੁਆਇਨਿੰਗ ਲੈਟਰ ਵੀ ਉਹਨੂੰ ਜਿਹੜਾ ਉਹਦੀ ਸਿਸਟਰ ਨੂੰ ਦੇ ਦਿੱਤਾ ਹੈ ਕਿਉਂਕਿ ਅਸੀਂ 12 ਤਰੀਕ ਦਾ ਬਠਿੰਡਾ ਡੀਸੀ ਦਾ ਘਰੋਂ ਰੱਖਿਆ ਸੀ ਤੇ ਫਿਰ ਰਾਤ ਹੀ ਇਹਨਾਂ ਦਾ ਹੀ ਕਾਲ ਗਈ ਕਿ ਆਪਾਂ ਇਸ ਸਮਝ ਗੱਲ ਕਰਨੀ ਚਾਹੁੰਦੇ ਸੀਐਮ ਸਾਹਿਬ ਆਪ ਮਿਲਣਾ ਚਾਹੁੰਦੇ ਆ ਸੋ ਉਸ ਬੰਚਾਈਸੀ ਤਾਂ ਹੁਣ ਸੀਐਮ ਸਾਹਿਬ ਨੇ 1 ਕਰੋੜ ਦਾ ਚੈੱਕ ਔਰ ਜਿਹੜੀ ਉਹਦੀ ਸਿਸਟਰ ਹੈ ਉਹਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਅੱਜ ਹੁਣ ਦੇ ਤੇ ਇਨਸਾਫ ਨੂੰ ਲੈ ਕੇ ਕੋਈ ਗੱਲਬਾਤ ਹੋਈ ਜੋ 0 ਐਫ ਆਈ ਆਰ ਹੋਈ ਸੀ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਪੱਖੋਂ ਬਣਦੀ ਕਾਰਵਾਈ ਉਹ ਅਸੀਂ ਜ਼ਰੂਰ ਕਰਾਂਗੇ ਔਰ ਕਿਉਂਕਿ ਇਹਦੇ ਤੇ ਜੁਡੀਸ਼ੀਅਲੀ ਇਨਕੁਆਇਰੀ ਚੱਲ ਰਹੀ ਹੈ ਇੱਕ ਕਮੇਟੀ ਬਣੀ ਹੋਈ ਆ ਜਿਹਦੇ ਵਿੱਚ ਜੱਜ ਸਾਹਿਬ ਨੇ ਕਮੇਟੀ ਬਣਾਈ ਪਈ ਆ ਸੋ ਉਹਦਾ ਆ ਲੈਣ ਦੇ ਉਹ ਕੀ ਹਦਾ ਹੈਗਾ ਉਹ ਰਿਜ਼ਲਟ ਉਹਦਾ ਤੇ ਉਹਦੀ ਜਿਹੜੀ ਆ ਉਹਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਆ ਫਿਰ ਉਹ ਅਸੀਂ ਕਰਾਂਗੇ ਜਿਸ ਤਰ੍ਹਾਂ ਜਿਹੜੀ ਉਹ ਕਮੇਟੀ ਰਿਪੋਰਟ ਦੇਵੀਂ ਹੋ ਗਿਆ ਜੀ ਹਾਂ ਡਿਲੇਵਲ ਸਰ ਅੱਜ ਮੀਟਿੰਗ ਹੋਈ ਕੀ ਕੋਈ ਚਰਚਾ ਹੋਈ ਮੁੱਖ ਮੰਤਰੀ ਸਾਹਿਬ ਨਾਲ ਦੇਖੋ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀਗਾ ਉਹ ਹੀ ਸੀਗਾ ਜਿਹੜਾ ਇਸ ਅੰਦੋਲਨ ਦੇ ਦੌਰਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ ਸੀ ਪਰ ਉਸ ਇਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਜੀ ਸਰਕਾਰ ਨੇ ਪੰਜਾਬ ਗਵਰਨਮੈਂਟ ਨੇ ਜੀ ਅਸੀਂ ਸ਼ੁਰੂ ਕਰ ਰਹੇ ਹਾਂ ਸ਼ਹੀਦ ਦਾ ਦਰਜਾ ਦੇਵਾਂਗੇ ਨਾਲੇ ਕਿਹਾ ਸੀਗਾ ਕਿ ਇਹ ਬੇਟੀ ਨੂੰ ਉਹਨਾਂ ਦੀ ਸਿਸਟਰ ਆ ਮੇਰੇ ਨਾਲ ਖੜੀ ਹੋ ਗਈ ਡਾਕ ਇਹਨੂੰ ਸਵਾਸ਼ੀ ਦੇ ਨਕਰੀ ਉਹਨਾਂ ਦੀ ਕਿਹਨਾਪੀ ਇਹ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਨਾ ਉਸਕੀ ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ ਬਹੁਤ ਡਿਲੇ ਹੋਈ ਜਾ ਰਹੀ ਜਿਸ ਵਿੱਚ ਉਹ ਮਜਬੂਰਨ ਜਥੇ ਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਬਿਆਜ 12 ਤਰੀਕ ਨੂੰ ਅਸੀਂ ਬੜੀ ਡੀਸੀ ਹੈ ਉਹ ਬਠਿੰਡਾ ਦਾ ਕਰੋ ਕਰਾਂਗੇ। ਉਹਦੇ ਚੋਂ ਪ੍ਰਸ਼ਾਸਨ ਦਾ ਰਾਤ ਮੈਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਤੁਸੀਂ ਬੈਠਣਾ ਚਾਹੁੰਦੇ ਹੋ ਤੁਹਾਡੇ ਨਾਲ। ਉਹ ਬੈਠੇ ਨੇ ਅੱਜ ਉਹਦੇ ਚੋਂ ਇਹਨਾਂ ਨੇ ਸਾਡੀ ਬੇਟੀ ਨੂੰ ਜਿਹੜਾ ਅਪਾਇੰਟਮੈਂਟ ਲੈਟਰ ਦਿੱਤਾ ਇਹਨਾਂ ਨੂੰ ਮਿਲ ਗਿਆ। ਉਹਨਾਂ ਦੇ ਫਾਦਰ ਸਾਹਿਬ ਨੇ ਇਥੇ ਨਾਲ ਕਿਤੇ ਗਏ ਨੇ। ਉਹਨਾਂ ਨੂੰ ਵੀ ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਤੁਹਾਡੇ ਨੂੰ। ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ ਉਸ ਪ੍ਰੋਗਰਾਮ ਨੂੰ ਹੁਣ ਮਤਲਬ ਅਸੀਂ ਇਸ ਅਪਸ ਇਫੈਕਟ ਦੇ ਵਿਚਾਰ ਕਰਕੇ ਉਹਨੂੰ ਅਸੀਂ ਪੋਸਟ ਕਰਾਂਗੇ ਅਲਸਰ ਤੁਸੀਂ ਲਗਾਤਾਰ ਪਰਿਵਾਰ ਤੇ ਵੀ ਲੱਗਦੇ ਰਹਿੰਦੇ ਰਹੇ ਲੱਗਦਾ ਕਿ ਕਿਤੇ ਕਿਤੇ ਜੀਆਂ ਅਜਿਹੀਆਂ ਜਿਹੜੀਆਂ ਅਨੁਸੁਖਾਵੀਆਂ ਘਟਨਾਵਾਂ ਹੋ ਗਈਆਂ ਤਾਂ ਪ੍ਰੈਸ਼ਰ ਵੀ ਹੁੰਦਾ ਕਿ ਕਿ ਜ਼ਿੰਮੇਵਾਰ ਤੁਹਾਨੂੰ ਠਹਿਰਾ ਦਿੱਤਾ ਜਾਂਦੇ ਨੇ ਵੇਖੋ ਵੈਸੇ ਵੀ ਮਤਲਬ ਜੇ ਸਾਡੇ ਵਜ੍ਹਾ ਕਰਕੇ ਸਾਡੇ ਅੰਦੋਲਨ ਕਰਕੇ ਨਾ ਵੀ ਹੋਵੇ ਇੱਕ ਬੱਚੇ ਦਾ ਚਲੇ ਜਾਣਾ ਨੌਜਵਾਨ ਉਮਰ ਚ ਚਲੇ ਜਾਣਾ ਵੈਸੇ ਹੀ ਦੁੱਖ ਹੈ ਜਦੋਂ ਕਿਸੇ ਮੋਰਚੇ ਦੇ ਵਿੱਚ ਕੋਈ ਸ਼ਹੀਦ ਹੁੰਦਾ ਉਹਦੇ ਤੇ ਤਾਂ ਹੋਰ ਵੀ ਫਿਰ ਸਾਡੀ ਰਿਸਪੋਨਸਿਬਿਲਟੀ ਵੱਧ ਜਾਂਦੀ ਹੈ ਕੈਮਰੇ 'ਚ ਦੇਖੋ ਉਹਨੂੰ ਅਸੀਂ ਸ਼ਹੀਦ ਦਾ ਦਰਜਾ ਕਿਵੇਂ ਦਵਾਉਂਦੇ ਆ ਉਹ ਆਪਾਂ ਲੜਿਆ ਆ ਦੁਆਇਆ ਵਾਹਿਗੁਰੂ ਨੇ ਕਿਰਪਾ ਕੀਤੀ ਸਾਡੇ 'ਤੇ ਔਰ ਉਹਨੂੰ ਆਪਾਂ ਦੁਨੀਆਂ ਦੇ ਵਿੱਚ ਸਫਲ ਹੋਏ ਆ ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹੀ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ ਅੰਦੋਲਨ ਨੂੰ ਛਾਤ ਕਿਵੇਂ ਰੱਖਿਆ ਜਾ ਸਕਦਾ ਹੈ ਅਸੀਂ ਉਦੋਂ ਵੀ ਮਤਲਬ ਅੰਦੋਲਨ ਦਾ ਸਾਡਾ ਛਾਤੀ ਸੀ ਕੋਈ ਗੱਲ ਗੱਲ ਇਹ ਜਿਹੀ ਸੀ ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੁਭ ਕਰਨ ਦੇ ਗੋਲੀ ਲੱਗੀ ਹੈ ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ ਉਹ ਫਿਰ ਜੇ ਸ਼ਾਂਤ ਨਹੀਂ ਨਾ ਹੁੰਦਾ ਸ਼ਾਂਤ ਨਾ ਮੁੜਿਆਉਣ ਦਾ ਮੁੰਡਾ ਇਹਦਾ ਮਤਲਬ ਗੋਲੀ ਮੱਥੇ 'ਚ ਲੱਗਣੀ ਸੀ ਅਗੇ ਜੇ ਜੇ ਪਿੱਛੋਂ ਲੱਗਦੀ ਹੈ ਇਹਦਾ ਮਤਲਬ ਹਾਲ ਉੱਥੇ ਵੀ ਕੋਈ ਮਤਲਬ ਗਰਮਾ-ਗਰਮਾ ਵਾਲੀ ਗੱਲ ਹੈ ਨਹੀਂ ਸੀ ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜਿਹਦੇ ਵਿੱਚ ਸਾਡਾ ਨੌਜਵਾਨ ਵੀ ਸਾਥ ਕੋਈ ਹੈ ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਆਖਰੀ ਦਮ ਤੱਕ ਉਹ ਲੜਾਈ ਜਣੀ ਸਰਕਾਰ ਨਾਲ ਮਤਲਬ ਡੜਾਂਗੇ ਸਾਬ ਨੂੰ